ਅੱਜ ਤੁਹਾਡੇ ਨਾਲ ਸਾਂਝੀ ਕਰਾਂਗੇ ਤਿੰਨ ਡੱਡੂਆਂ ਦੀ ਕਹਾਣੀ। ਇੱਕ ਵਾਰ ਦੀ ਗੱਲ ਹੈ, ਤਿੰਨ ਡੱਡੂ ਇੱਕ ਜੰਗਲ ਵਿੱਚੋਂ ਲੰਘ ਰਹੇ ਸਨ। ਚਲਦੇ-ਚਲਦੇ ਉਹ ਅਚਾਨਕ ਇੱਕ ਬਹੁਤ ਡੂੰਘੇ ਟੋਏ ਦੇ ਵਿੱਚ ਡਿੱਗ ਪਏ। ਟੋਆ ਇੰਨਾ ਡੂੰਘਾ ਸੀ ਕਿ ਉਹਨਾਂ ਨੂੰ ਬਾਹਰ ਨਿਕਲਣ ਦਾ ਕੋਈ ਰਸਤਾ ਨਜ਼ਰ ਨਹੀਂ ਆ ਰਿਹਾ ਸੀ। ਆਸੇ-ਪਾਸੇ ਖੜ੍ਹੇ ਹੋਰ ਡੱਡੂਆਂ ਨੇ ਟੋਏ ਦੇ ਵਿੱਚ ਝਾਕਿਆ ਅਤੇ ਕਿਹਾ, "ਤੁਸੀਂ ਬਾਹਰ ਨਹੀਂ ਆ ਸਕਦੇ, ਇਹ ਬਹੁਤ ਡੂੰਘਾ ਹੈ, ਕੋਸ਼ਿਸ਼ ਕਰਨ ਦਾ ਕੋਈ ਫਾਇਦਾ ਨਹੀਂ।" ਪਹਿਲੇ ਡੱਡੂ ਨੇ ਕਈ ਵਾਰ ਛਾਲ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਬਾਹਰੋਂ ਨਿਰਾਸ਼ ਕਰਨ ਵਾਲੀਆਂ ਆਵਾਜ਼ਾਂ ਸੁਣ ਕੇ ਉਹ ਹੌਸਲਾ ਹਾਰ ਗਿਆ ਅਤੇ ਇੱਕ ਕੋਨੇ ਵਿੱਚ ਬੈਠ ਗਿਆ। ਦੂਜੇ ਨੇ ਵੀ ਸਖ਼ਤ ਮਿਹਨਤ ਕੀਤੀ ਅਤੇ ਕਈ ਵਾਰ ਉੱਪਰ ਛਾਲ ਮਾਰੀ, ਪਰ ਜਦੋਂ ਉਸਨੇ ਵੀ ਬਾਹਰੋਂ ਇਹ ਗੱਲਾਂ ਸੁਣੀਆਂ ਤਾਂ ਉਸ ਦੀ ਹਿੰਮਤ ਟੁੱਟ ਗਈ। ਉਸਨੇ ਵੀ ਹਾਰ ਮੰਨ ਲਈ। ਪਰ ਤੀਜਾ ਡੱਡੂ, ਉਹ ਲਗਾਤਾਰ ਛਾਲਾਂ ਮਾਰਦਾ ਰਿਹਾ। ਭਾਵੇਂ ਬਾਹਰੋਂ ਸਾਰੇ ਉਸਨੂੰ ਰੁਕਣ ਲਈ ਕਹਿ ਰਹੇ ਸਨ, ਪਰ ਉਹ ਪੂਰੀ ਤਾਕਤ ਨਾਲ ਛਾਲਾਂ ਮਾਰਦਾ ਰਿਹਾ ਅਤੇ ਆਖਰਕਾਰ ਇੱਕ ਵੱਡੀ ਛਾਲ ਮਾਰ ਕੇ ਟੋਏ ਦੇ ਵਿੱਚੋਂ ਬਾਹਰ ਆ ਗਿਆ। ਜਦੋਂ ਉਹ ਬਾਹਰ ਆਇਆ ਤਾਂ ਬਾਕੀ ਡੱਡੂਆਂ ਨੇ ਉਸਨੂੰ ਪੁੱਛਿਆ ਕਿ ਤੈਨੂੰ ਸਾਡੀ ਆਵਾਜ਼ ਸੁਣਾਈ ਨਹੀਂ ਦਿੱਤੀ? ਅਸੀਂ ਤੈਨੂੰ ਰੁਕਣ ਲਈ ਕਹਿ ਰਹੇ ਸੀ। ਡੱਡੂ ਨੇ ਹੱਸ ਕੇ ਉਹਨਾਂ ਵੱਲ ਵੇਖਿਆ ਅਤੇ ਇਸ਼ਾਰੇ ਨਾਲ ਸਮਝਾਇਆ ਕਿ ਉਹ ਬੋਲਾ ਹੈ। ਉਸਨੇ ਸੋਚਿਆ ਕਿ ਜਦੋਂ ਲੋਕ ਉਸਨੂੰ ਚੀਕ ਰਹੇ ਸਨ ਤਾਂ ਉਹ ਉਸਨੂੰ ਹੋਰ ਜ਼ੋਰ ਲਗਾਉਣ ਲਈ ਉਤਸ਼ਾਹਿਤ ਕਰ ਰਹੇ ਸਨ। ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਦੁਨੀਆ ਵਿੱਚ ਬਹੁਤ ਸਾਰੇ ਲੋਕ ਹਨ ਜੋ ਤੁਹਾਨੂੰ ਕਹਿਣਗੇ, ਤੁਸੀਂ ਕੁਝ ਨਹੀਂ ਕਰ ਸਕਦੇ। ਉਹਨਾਂ ਦੀਆਂ ਨਕਾਰਾਤਮਕ ਗੱਲਾਂ ਨੂੰ ਨਜ਼ਰਅੰਦਾਜ਼ ਕਰਨਾ ਸਿੱਖੋ। ਕਦੇ-ਕਦੇ ਬੋਲਾ ਹੋਣਾ ਸਫਲਤਾ ਲਈ ਬਹੁਤ ਹੀ ਜ਼ਰੂਰੀ ਹੁੰਦਾ ਹੈ।